ਨਗਰ ਢਿਪਾਲੀ ਦੇ ਨਗਰ ਪੰਚਾਇਤ ਤੇ ਸਟੇਜ ਤੇ ਸੁਸ਼ੋਭਿਤ ਸਾਰੇ ਪਤਵੰਤੇ ਸੱਜਣ, ਸਾਡੇ ਐਮਐਲਏ ਸਾਹਿਬ ਬਲਕਾਰ ਸਿੰਘ ਜੀ, ਕਰਮਜੀਤ ਅਨਮੋਲ ਜੀ, ਚੇਅਰਮੈਨ ਸਾਹਿਬ ਤੇ ਸਾਰੇ ਪਤਵੰਤੇ ਸੱਜਣ, ਸਾਹਮਣੇ ਬੈਠੇ ਹੋਏ ਬੀਬੀਆਂ, ਭੈਣਾਂ, ਮਾਤਾਵਾਂ, ਇੱਧਰ ਬਜ਼ੁਰਗ, ਬੱਚੇ, ਸਾਰੇ ਇੱਕ ਵਾਰੀ ਗੱਜ ਕੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਢਿਪਾਲੀ ਮੈਂ ਪਹਿਲੀ ਵਾਰੀ ਆਇਆ ਜੀ ਤੇ ਬੜਾ ਵਧੀਆ ਲੱਗਿਆ ਸਾਰਾ ਸੱਚ ਦੇਖ ਕੇ, ਤੁਹਾਨੂੰ ਬੜਾ ਵਧੀਆ ਲੱਗਿਆ। ਜਿਵੇਂ ਤੁਹਾਡਾ ਆਸ਼ੀਰਵਾਦ, ਮਾਤਾ ਹੋਣਾਂ ਨੇ ਆਸ਼ੀਰਵਾਦ ਦਿੱਤਾ ਹੈ। ਮਾਤਾ ਜੀ ਜਿਉਂਦੇ ਰਹੋ, ਚੜ੍ਹਦੀ ਕਲਾ ਚ ਰਹੋ ਤੁਸੀਂ, ਚੜ੍ਹਦੀ ਕਲਾ ਚ ਰਹੋ। ਤੇ ਮੈਂ ਜ਼ਿਆਦਾ ਭਾਸ਼ਣ ਤਾਂ ਮੈਂ ਨਹੀਂ ਦੇਣਾ ਵੀ, ਮੈਂ ਸਿੱਧੀ ਸਿੱਧੀ ਜਿਹੀ ਗੱਲ ਕਰਨੀ ਆਉਂਦੀ ਹੈ ਮੈਨੂੰ। karamjeetanmol ਵਰਗਾ ਬੰਦਾ, ਜੇ ਮੈਂ ਸਹੀ ਕਹਾਂ, ਅਸੀਂ ਬਹੁਤ ਸਮੇਂ ਤੋਂ ਵਿਚਰੇ ਹਾਂ ਜੀ, ਸਾਡਾ ਬਚਪਨ ਇਕੱਠਾ ਬੀਤਿਆ ਹੈ। ਔਰ ਵੱਡੀ ਗੱਲ, ਅਸੀਂ ਜੱਦੀ ਪੁਸ਼ਤੀ ਨਾ, ਅਸੀਂ ਬਹੁਤ ਜ਼ਿਆਦਾ ਰਈਸ ਨਹੀਂ ਸੀਗੇ, ਸਿੱਧੇ ਅਸੀਂ ਪੁਸ਼ਤੈਨੀ ਨਹੀਂ ਹੈਗੇ ਵੀ ਸਿੱਧੀ ਐਂ ਕਾਰਾਂ ਤੇ ਆ ਗਏ ਜਾਂ ਹਨਾ ਚੜ੍ਹ ਗਏ। ਅਸੀਂ ਰਗੜਾਈ ਬਹੁਤ ਕਰਾਈ ਹੈ। ਸੋ ਜਿਹੜੇ ਬੰਦੇ ਦੇ ਥੱਲੇ ਰੂਟ ਲੈਵਲ ਦਾ ਪਤਾ ਹੋਵੇ, ਥੱਲੇ ਸਾਈਕਲ ਤੇ ਚੜ੍ਹਨ ਦਾ ਪਤਾ ਹੋਵੇ, ਰਿਕਸ਼ੇ ਤੇ ਜਾਣ ਦਾ ਪਤਾ ਹੋਵੇ, ਬੱਸਾਂ 'ਚ ਧੱਕੇ ਖਾਧੇ ਹੋਣ, ਉਹ ਬੰਦਾ ਮੈਂ ਸਮਝਦਾ ਅਸਲੀ ਰਮਜ਼ ਨੂੰ ਸਮਝ ਸਕਦਾ। ਤੇ ਵੱਡੀ ਗੱਲ karamjeetanmol ਬਾਰੇ, ਇਹ ਬਾਈ ਕਰਮਜੀਤ ਦੇ ਹਿੱਸੇ ਆਇਆ ਇੱਕ ਗੱਲ। ਸਾਡੀ ਫਿਲਮ ਇੰਡਸਟਰੀ ਦੇ ਵਿੱਚ ਜਿੰਨੇ ਵਾਰੀ ਵੀ ਅਸੀਂ ਮਿਲਣ, ਅਸੀਂ ਬਹੁਤ ਟਾਈਮ ਦੇ ਵਿਚਰਦੇ ਹਾਂ, 15, ਮੈਨੂੰ 20-22 ਸਾਲ ਹੋ ਗਏ ਇਸ ਇੰਡਸਟਰੀ ਦੇ ਵਿੱਚ। ਤਾਂ karamjeetanmol ਦੇ ਘਰੋਂ ਜਿੰਨੇ ਵਾਰੀ ਵੀ ਅਸੀਂ ਸ਼ੂਟਿੰਗ ਤੇ ਇਕੱਠੇ ਹੁੰਦੇ ਹਾਂ, ਚਾਹੇ ਸਾਡੀ ਸ਼ੂਟਿੰਗ ਹੋਵੇ ਨਾ ਹੋਵੇ, ਜਿਹੜੀ ਲੰਗਰ ਦੀ ਸੇਵਾ ਹੈ, ਇਹ ਸੱਚੀ ਕਹਿਣਾ ਦਿਲੋਂ ਬਣਾ ਕੇ ਲੈ ਕੇ ਆਉਂਦਾ ਸਾਰਿਆਂ ਵਾਸਤੇ, ਇਹਦੇ ਹਿੱਸੇ ਹੈ। ਇਹ ਦਿਲ ਦਾ ਇੰਨਾ ਵਧੀਆ ਇਨਸਾਨ ਮੈਂ ਨਹੀਂ ਦੇਖਿਆ, ਸੱਚੀ ਕਹਿਣਾ, ਮੈਂ ਵੀ ਇਹਦੇ ਵਰਗਾ ਨਹੀਂ ਹੈਗਾ, ਸਹੁੰ ਲੱਗੇ ਜੀ। ਔਰ ਤੁਸੀਂ ਸਾਰੇ ਭਾਗਾਂ ਵਾਲੇ ਹੋ, ਇਹ ਸੱਚੀ ਹੋਈ ਦੀ ਬਾਂਹ ਫੜ ਸਕਦੇ ਹੋ ਤੁਸੀਂ ਕਦੇ ਵੀ। ਇੱਕ ਬੰਦਾ ਹੁੰਦਾ ਨਾ ਭੱਜ ਕੇ ਜਾ ਕੇ ਵੀ ਚੰਡੀਗੜ੍ਹ ਹੀ ਬਹਿ ਗਿਆ ਤਾਂ ਦਿੱਲੀ ਜਾ ਕੇ ਕੋਠੀ ਪਾ ਲਈ, ਇਹ ਇੱਥੇ ਵਿਚਰਨ ਵਾਲਾ ਬੰਦਾ, ਜਿਹੜੀ ਇਹਨੇ ਜ਼ਬਾਨ ਦੇ ਦਿੱਤੀ, ਇਹ ਮੈਂ ਗੱਲ ਦੀ ਗਾਰੰਟੀ ਲੈਣਾ, ਜਿਹੜੀ ਕਰਮਜੀਤ ਅਨਮੋਲ ਨੇ ਜ਼ਬਾਨ ਦਿੱਤੀ, ਉਹ ਉਸ ਗੱਲ ਤੇ ਖੜਨ ਵਾਲਾ, ਨਹੀਂ ਇਹ ਆਉਂਦਾ ਨਹੀਂ ਸੀ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ, ਖੜਨ ਵਾਲਾ ਬੰਦਾ। ਸੋ ਬਹੁਤ ਭਾਗਾਂ ਵਾਲੇ ਤੁਸੀਂ। ਤੇ ਕਰਮਜੀਤ ਭਾਈ, ਤੁਸੀਂ ਵੀ ਤੁਹਾਡੀ ਡਿਊਟੀ ਲੱਗੀ ਹੈ, ਡਿਊਟੀ ਹੈ, ਅਹੁਦਾ ਕੋਈ ਨਹੀਂ, ਡਿਊਟੀ ਹੈ, ਜ਼ਿੰਮੇਵਾਰੀ ਵਾਲਾ ਕੰਮ ਹੈ। ਇਹ ਐ ਨਹੀਂ ਹੈਗਾ ਵੀ ਅਹੁਦੇ ਲੈ ਕੇ ਆਪਾਂ ਕਾਰਾਂ ਵਾਲੀ ਫੂ ਫੂ ਕਰਦੇ ਨਿਕਲ ਗਏ, ਉੱਧਰੋਂ ਨਿਕਲ ਗਏ, ਉੱਧਰੋਂ ਨਿਕਲ ਗਏ। ਇਹ ਜ਼ਿੰਮੇਵਾਰੀ ਹੈ। ਵਾਹਿਗੁਰੂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਸਮਝਦਾ ਕਰਮਜੀਤ ਤੇ ਐਡੀ ਮਿਹਰ ਹੈ ਵਾਹਿਗੁਰੂ ਦੀ, ਵਾਹਿਗੁਰੂ ਦੀ ਅਰਦਾਸ ਕਰਦਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਇਹ ਕਰਮਜੀਤ ਦੇ ਹੱਥੋਂ ਹਮੇਸ਼ਾ ਇਸ ਪਿੰਡ ਬਾਰੇ, ਇਸ ਇਲਾਕੇ ਬਾਰੇ ਹਮੇਸ਼ਾ ਭਲਾਈ ਦਾ ਜਿਹੜਾ ਉਹ ਕਾਰਜ ਇਹਦੇ ਹੱਥੋਂ ਨਿਕਲੇ, ਭਲਾਈ ਦੇ ਕੰਮ ਕਰੇ। ਔਰ ਤੁਸੀਂ ਅੱਖਾਂ ਦੇ ਦੇਖੋ, ਤੁਹਾਨੂੰ ਸਵਾਦ ਆਏ ਹੋ, ਤੁਸੀਂ ਕਹੋ 5 ਸਾਲਾਂ ਬਾਅਦ ਵੋਟਾਂ ਨਾ ਪਾਓ, ਕਰਮਜੀਤ ਅਨਮੋਲ ਖੜਾ, ਅਸੀਂ ਕਿਸੇ ਹੋਰ ਖੜੇ ਨਹੀਂ ਹੋਏ। ਇਹ ਸੱਚੀ ਉਸ ਕਿਸਮ ਦਾ ਇਨਸਾਨ ਹੈ, ਮੈਂ ਇਸ ਗੱਲ ਦੀ ਗਰੰਟੀ ਦਿੰਦਾ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜੇ ਤੁਹਾਨੂੰ ਸੱਚੀ ਉਹ ਕਰਮਜੀਤ ਵਧੀਆ ਲੱਗਦਾ ਜਾਂ ਸਾਡੀਆਂ ਗੱਲਾਂ ਵਧੀਆ ਲੱਗਦੀਆਂ, ਮੈਂ ਦੇਸੀ ਜਿਹਾ ਬੰਦਾ ਜੀ, ਇੱਕ ਵਾਰੀ ਫਤਿਹ ਦੀ ਨਾ ਐਨ ਗੱਜ ਕੇ ਸਾਂਝ ਪਾਇਓ, ਫਿਰ ਮੈਨੂੰ ਪਤਾ ਲੱਗ ਜੂ ਵੀ ਤੁਹਾਨੂੰ ਵੀ ਸਵਾਦ ਆਇਆ ਕਰਮਜੀਤ ਦੇ ਆਉਣ ਦਾ। ਸੋ ਜੈਕਾਰਾ ਛੱਡਾਂਗੇ, ਬੋਲੇ ਸੋ ਨਿਹਾਲ।
ਕਿਆ ਬਾਤ ਹੈ, ਕਿਆ ਬਾਤ ਹੈ। ਵਾਹਿਗੁਰੂ ਅੱਗੇ ਅਰਦਾਸ, ਇਸ ਪਿੰਡ ਨੂੰ, ਇਸ ਇਲਾਕੇ ਨੂੰ ਹਮੇਸ਼ਾ ਆਬਾਦ ਤੇ ਚੜ੍ਹਦੀ ਕਲਾ ਰੱਖੇ। ਸੋ ਇੰਨਾ ਕਹਿੰਦਾ ਹੋਇਆ ਮੈਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਮੇਰੇ ਵੱਡੇ ਭਰਾ ਬਲਕਾਰ ਸਿੰਘ ਸਿੱਧੂ ਜੀ, ਐਮਐਲਏ ਰਾਮਪੁਰਾ ਫੂਲ, ਤੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਬਿੰਨੂ ਢਿੱਲੋਂ ਜੀ, ਜਿਹੜੇ ਹਮੇਸ਼ਾ ਮੈਨੂੰ ਮੇਰੀ ਲਾਈਨ ਦੇ ਵਿੱਚ, ਜਿਹੜੀ ਐਕਟਿੰਗ ਲਾਈਨ ਆ, ਉਹਦੇ ਵਿੱਚ ਵੀ ਹਮੇਸ਼ਾ ਚੰਗੀ ਸਲਾਹ ਦਿੰਦੇ ਰਹਿੰਦੇ ਨੇ ਟਾਈਮ ਟਾਈਮ ਤੇ। ਤੇ ਮੈਂ ਇਹਨਾਂ ਬਾਰੇ ਦੱਸਦਾ ਕਿ ਮੇਰੀ ਪਹਿਲੀ ਫਿਲਮ ਸੀ ਜਿਹੜੀ, ਮੈਂ ਉਹ ਜਵਾਬ ਦਿੱਤਾ ਸੀਗਾ, ਮੈਨੂੰ ਪੈਸੇ ਘੱਟ ਮਿਲ ਰਹੇ ਸੀ। ਤੇ ਮੈਨੂੰ ਉਹਨਾਂ ਦਾ ਫੋਨ ਆਇਆ, ਕਹਿੰਦੇ ਜੇ ਇਹ ਫਿਲਮ ਤੂੰ ਪੱਲਿਓਂ ਪੈਸੇ ਦੇ ਕੇ ਵੀ ਕਰੇ ਤਾਂ ਘਾਟਾ ਨਹੀਂ ਰਹਿੰਦਾ। ਤਾਂ ਪ੍ਰਮਾਤਮਾ ਦੀ ਸਹੁੰ ਲੱਗੇ, ਉਹ ਫਿਲਮ ਤੋਂ ਬਾਅਦ ਸੱਚੀ ਕੋਈ ਘਾਟਾ ਨਹੀਂ ਰਿਹਾ। ਜੇ ਮੈਂ ਉਹ ਫਿਲਮ ਜਵਾਬ ਦੇ ਦਿੰਦਾ ਤਾਂ ਸ਼ਾਇਦ ਅੱਜ ਮੈਂ ਤੁਹਾਡੇ ਵਿੱਚ ਇੱਥੇ ਖੜਾ ਨਹੀਂ ਹੋਣਾ ਸੀ। ਤੇ ਬਾਕੀ ਸਾਰੇ ਜਿੰਨੇ ਵੀ ਚੇਅਰਮੈਨ ਸਾਹਿਬਾਨ, ਇੱਕ ਹੋਰ ਮੇਰਾ ਵੱਡਾ ਵੀਰ ਮਨਜੀਤ ਸਿੱਧੂ, ਜਿਹਨੇ ਸਾਰੀ ਕੰਪੇਨ ਸੰਭਾਲੀ ਹੋਈ ਹੈ, ਜਿਹਦੀ ਰਹਿਨੁਮਾਈ ਹੇਠ ਚੱਲ ਰਹੀ ਹੈ, ਤੇ ਬਾਕੀ ਸਾਰੇ ਢਪਾਲੀ ਪਿੰਡ ਦੇ ਸੂਝਵਾਨ ਦੋਸਤੋ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਬਜ਼ੁਰਗ ਤੇ ਦੋਸਤੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਜਿਵੇਂ ਮੇਰੇ ਬਾਰੇ ਦੱਸਿਆ ਗਿਆ ਕਿ ਮੈਂ ਇੱਕ ਬਹੁਤ ਥੱਲੇ ਉੱਠ ਆਇਆ ਇਨਸਾਨ ਹਾਂ, ਆਪਣੀ ਮਿਹਨਤ ਨਾਲ ਇੱਥੇ ਤੱਕ ਆਇਆ। ਇਹ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ, ਉਦੋਂ ਹੀ ਸੰਭਵ ਹੋਇਆ ਵੀ ਆ ਜਿੰਨੇ ਤੁਹਾਡੇ ਚੋਂ ਸਾਰੇ ਖੜੇ ਨੇ, ਕੱਲ੍ਹ ਨੂੰ ਤੁਹਾਡੇ ਚੋਂ ਵੀ ਕੋਈ ਐਮਐਲਏ ਹੋ ਸਕਦਾ, ਕੋਈ ਮੰਤਰੀ ਹੋ ਸਕਦਾ, ਕੋਈ ਚੇਅਰਮੈਨ ਹੋ ਸਕਦਾ। ਨਹੀਂ ਤਾਂ ਪਿਛਲੇ ਤੁਸੀਂ ਦੇਖਿਆ ਹੋਊਗਾ ਕਿ ਦਾਦਿਆਂ ਪੜਦਾਦਿਆਂ ਤੋਂ ਸ਼ੁਰੂ ਹੋ ਕੇ ਪੋਤਿਆਂ ਪੜਪੋਤਿਆਂ ਤੱਕ ਪੰਜ ਸੱਤ ਖਾਨਦਾਨ ਸੀ ਪੰਜਾਬ 'ਚ, ਉਹ ਵੀ ਸਾਡੇ ਤੇ ਰਾਜ ਕਰਦੇ ਆਏ ਨੇ। ਮੈਂ ਜਿਹੜੇ ਪਿੰਡੋਂ ਆਇਆ ਜਾਂ ਜਿਹੜੇ ਪਰਿਵਾਰ ਚੋਂ ਆਇਆ, ਮੈਨੂੰ ਲੱਗਦਾ ਮੇਰੇ ਲਈ ਤਾਂ ਕੋਈ ਇੱਕ ਪੰਚਾਇਤ ਮੈਂਬਰੀ ਦੀ ਟਿਕਟ ਵੀ ਬਹੁਤ ਵੱਡੀ ਮਾਇਨੇ ਰੱਖਦੀ ਸੀ, ਪਰ ਇਹ ਆਮ ਆਦਮੀ ਪਾਰਟੀ ਹੈ ਜਿਹਨੇ ਮੈਨੂੰ ਅੱਜ ਐਮਪੀ ਦੀ ਟਿਕਟ ਦੇ ਕੇ ਨਵਾਜ਼ਿਆ। ਸੋ ਦੋਸਤੋ, ਮੈਂ ਬੜਾ ਧੰਨਵਾਦੀ ਹਾਂ ਮਾਨ ਸਾਹਿਬ ਦਾ, ਜਿਨ੍ਹਾਂ ਨੇ ਫਰੀਦਕੋਟ ਦੀ ਪਵਿੱਤਰ ਧਰਤੀ ਤੋਂ ਮੈਨੂੰ ਟਿਕਟ ਦਿੱਤੀ। ਬਾਕੀ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਜਿਵੇਂ ਪੰਜਾਬ ਸਰਕਾਰ ਦੇ ਕੰਮ ਹੈ, ਕਿਉਂਕਿ ਬਾਕੀ ਸਰਕਾਰਾਂ ਪਹਿਲਾਂ ਲਾਰੇ ਲਾਉਂਦੀਆਂ ਨੇ, ਵਾਅਦੇ ਕਰਦੀਆਂ ਨੇ, ਬਾਅਦ 'ਚ ਜਦੋਂ 6 ਕੁ ਮਹੀਨੇ ਰਹਿ ਜਾਂਦੇ ਨੇ, ਉਦੋਂ ਇੱਕ ਇਰਾਦਾ ਜਿਹੜਾ ਵਾਅਦਾ ਉਹ ਪੂਰਾ ਕਰ ਦਿੰਦੀਆਂ, ਕਿਉਂਕਿ ਦੁਬਾਰਾ ਵੋਟਾਂ ਲੈਣੀਆਂ ਹੁੰਦੀਆਂ। ਪਰ ਮਾਨ ਸਰਕਾਰ ਇੱਕੋ ਇੱਕ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਪਹਿਲੇ 6 ਮਹੀਨਿਆਂ 'ਚ ਆਪਣੀਆਂ ਗਰੰਟੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ, ਆਪਣੇ ਵਾਅਦੇ ਪੂਰੇ ਕਰਨੇ ਸ਼ੁਰੂ ਕਰਤੇ ਸੀ। ਚਾਹੇ ਉਹ ਬਿਜਲੀ ਦਾ ਬਿੱਲ ਹੋਵੇ, ਚਾਹੇ ਉਹ ਨੌਕਰੀਆਂ ਹੋਣ, ਚਾਹੇ ਉਹ ਸਿਹਤ ਸਹੂਲਤਾਂ ਹੋਣ, ਚਾਹੇ ਸਿੱਖਿਆ।
ਦੇ ਖੇਤਰ ਵਿੱਚ ਗੱਲ ਹੋਵੇ, ਚਾਹੇ ਨਹਿਰੀ ਪਾਣੀਆਂ ਦੀ ਗੱਲ ਹੋਵੇ। ਜੇ ਨਹਿਰੀ ਪਾਣੀਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਪਾਣੀ ਪਹਿਲਾਂ 20 ਤੋਂ 40% ਤੱਕ ਵਰਤੋਂ ਚ ਆਉਂਦਾ ਸੀ, ਜਦੋਂ ਦੀ ਮਾਨ ਸਰਕਾਰ ਆਈ ਹੈ, ਉਦੋਂ ਦਾ 60 ਤੋਂ 70% ਤੱਕ ਵਰਤੋਂ ਚ ਆਉਣ ਲੱਗ ਗਿਆ, ਕਿਉਂਕਿ ਕੱਸੀਆਂ ਦੀ ਸਫਾਈ ਹੋ ਗਈ, ਟੇਲਾਂ ਨਵੀਆਂ ਬਣ ਗਈਆਂ, ਅੰਡਰਗਰਾਉਂਡ ਪਾਈਪ ਪੈ ਗਏ। ਬਾਕੀ ਜਿਹੜੀਆਂ ਦੋ ਨਹਿਰਾਂ ਹੋਰ ਕੱਢ ਰਹੇ ਨੇ, ਇੱਕ ਮਾਲਵਾ ਨਹਿਰ, ਇੱਕ ਦੁਆਬਾ ਨਹਿਰ। ਜੇ ਮੈਂ ਇਕੱਲੀ ਮਾਲਵਾ ਨਹਿਰ ਦੀ ਗੱਲ ਕਰਾਂ ਤਾਂ ਜਦੋਂ ਉਹ ਇਸ ਇਲਾਕੇ ਵਿੱਚੋਂ ਵਗਣ ਲੱਗੀ ਤਾਂ ਪੰਜਾਬ ਦੇ ਵਿੱਚ 5 ਲੱਖ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਣੀ, ਪਾਣੀ ਇੰਨਾ ਵੱਧ ਹੋਊਗਾ, ਜਿਹਦੇ ਨਾਲ ਸਾਡੇ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੇ ਖੇਤਾਂ ਨੂੰ ਅੰਮ੍ਰਿਤ ਵਰਗਾ ਪਾਣੀ ਵੀ ਮਿਲੂਗਾ ਤੇ ਸਾਡੀਆਂ ਫਸਲਾਂ ਦੀ ਪੈਦਾਵਾਰ ਵੀ ਵੱਧ ਹੋਊਗੀ। ਜਿਹੜਾ ਕੰਮ ਅੱਜ ਤੋਂ 25 ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਕਿਸੇ ਸਰਕਾਰ ਨੂੰ ਇਸ ਬਾਰੇ ਪਤਾ ਹੀ ਨਹੀਂ ਸੀ ਜਾਂ ਸੋਚਿਆ ਹੀ ਨਹੀਂ ਸੀ, ਸਿਰਫ ਆਪਣੇ ਮਹਿਲ ਬਣਾਉਂਦੇ ਰਹੇ। ਇਹ ਮਾਨ ਹੀ ਹੈ ਜਿਹੜਾ ਤੁਹਾਡੇ ਵਿੱਚੋਂ ਉੱਠ ਕੇ ਸਭ ਤੋਂ ਵੱਡੀ ਅੱਜ ਕੁਰਸੀ ਤੇ ਬੈਠਾ, ਉਹਨੂੰ ਪਤਾ ਹੈ ਕਿ ਆਮ ਕਿਸਾਨ ਦਾ ਕੀ ਦਰਦ ਹੈ, ਇੱਕ ਮਜ਼ਦੂਰ ਦਾ ਕੀ ਦਰਦ ਹੈ, ਇੱਕ ਛੋਟੇ ਵਪਾਰੀ ਦਾ ਕੀ ਦਰਦ ਹੈ, ਇੱਕ ਛੋਟੇ ਦੁਕਾਨਦਾਰ ਦਾ ਕੀ ਦਰਦ ਹੈ। ਸੋ ਦੋਸਤੋ, ਅੱਜ ਜਿਹੜੀ ਲੜਾਈ ਹੈ, ਉਹ ਇਕੱਲੇ ਪੰਜਾਬ ਦੀ ਲੜਾਈ ਨਹੀਂ, ਹਿੰਦੁਸਤਾਨ ਦੀ ਲੜਾਈ ਹੈ, ਕਿਉਂਕਿ ਪਿਛਲੇ 10 ਸਾਲਾਂ ਤੋਂ ਜੋ ਸੈਂਟਰ ਸਰਕਾਰ ਨੇ ਪੰਜਾਬ ਨਾਲ ਕੀਤਾ, ਅੱਜ ਤੱਕ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ ਰਹੀ ਹੈ। ਸਾਲ ਤੱਕ ਸਾਡੇ ਭੈਣਾਂ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੇ ਭਰਾ ਦਿੱਲੀ ਦੀਆਂ ਸੜਕਾਂ ਤੇ ਰੁਲੇ। ਇੱਥੋਂ ਤੱਕ ਕਿ 700 ਸਾਡੇ ਕਿਸਾਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਫਿਰ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਦੋਸਤੋ, ਸਾਡੇ ਆਰਡੀਐਫ ਦਾ ਪੈਸਾ, ਜਿਹੜਾ ਪੇਂਡੂ ਵਿਕਾਸ ਦਾ ਪੈਸਾ 8000 ਕਰੋੜ ਬਣਦਾ ਹੈ ਪੰਜਾਬ ਦਾ, ਜਿਹੜਾ ਕੇਂਦਰ ਸਰਕਾਰ ਦੱਬੀ ਬੈਠੀ ਹੈ, ਜੇ ਕਿਤੇ ਉਹ 8000 ਕਰੋੜ ਰੁਪਇਆ ਸਾਡੇ ਕੋਲੇ ਆਇਆ ਹੁੰਦਾ, ਪੰਜਾਬ ਕੋਲੇ ਆਇਆ ਹੁੰਦਾ, ਅੱਜ ਆਹ ਸਾਡੇ ਪਿੰਡਾਂ ਦੀ ਹੋਰ ਵਸਾ ਹੋ ਸਕਦਾ ਸੀ। ਸੋ ਦੋਸਤੋ, ਪਿਛਲੇ 7 ਸਾਲ ਕੱਲਾ ਭਗਵੰਤ ਮਾਨ ਗੂੰਜਿਆ ਪਾਰਲੀਮੈਂਟ ਦੇ ਵਿੱਚ, ਬਾਕੀ ਐਂ ਲੱਗਦਾ ਸੀ ਜਿਵੇਂ 12 ਦੇ 12 ਪੰਜਾਬ ਤੋਂ ਗੂੰਗੇ ਭੇਜੇ ਹੁੰਦੇ ਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੀਆਂ ਆਉਂਦੀਆਂ ਨੇ, ਤਾਂ ਪਾਰਲੀਮੈਂਟ ਦੇ ਵਿੱਚ ਇੱਕ ਨਹੀਂ, 13 13 ਭਗਵੰਤ ਮਾਨ ਗੂੰਜਣਗੇ, 13 13। ਸੋ ਜਿਹੜਾ ਸਾਡੇ ਨਾਲ ਧੱਕਾ ਕੀਤਾ, ਸਾਡੇ ਪੰਜਾਬ ਤੇ ਜ਼ੁਲਮ ਕੀਤਾ ਸਰਕਾਰ ਨੇ, ਉਹਦਾ ਬਦਲਾ ਆਪਾਂ ਹੁਣ ਵੋਟਾਂ ਨਾਲ ਲੈਣਾ, ਵੋਟਾਂ ਨਾਲ। ਕਾਹਦੇ ਨਾਲ ਲੈਣਾ? ਵੋਟਾਂ ਨਾਲ ਬਦਲਾ ਲੈਣਾ, ਵੋਟਾਂ ਨਾਲ। ਸਿਆਣੇ ਕਹਿੰਦੇ, ਜਦੋਂ ਕੋਈ ਭਲਵਾਨ ਢਾਹਣਾ ਹੋਵੇ, ਇੱਕ ਅੱਧੀ ਉਂਗਲੀ ਮਾਰ ਕੇ ਨਹੀਂ ਢਹਿੰਦਾ, ਆਹ ਪੰਜੇ ਉਂਗਲਾਂ ਇਕੱਠੀਆਂ ਕਰਕੇ, ਜਿਵੇਂ ਦੇਸੀ ਸ਼ਬਦਾਂ 'ਚ ਕਹਾਵਤ ਆ, ਘਸੁੰਨ ਬਣਦਾ, ਘਸੁੰਨ। ਜਦੋਂ ਕਿਸੇ ਤਗੜੇ ਭਲਵਾਨ ਦੀ ਵੱਖੀ 'ਚ ਵੱਜਦਾ, ਤਾਂ ਧਰਨ ਪਾ ਕੇ ਰੱਖ ਦਿੰਦਾ ਧਰਨ। ਤੇ ਆਪਾਂ ਹੁਣ ਮੋਦੀ ਸਰਕਾਰ ਦੇ ਵੋਟਾਂ ਨਾਲ
ਧਰਨ ਪਾਉਣੀ ਆ।
ਧਰਨ ਪਾਉਣੀ ਆ, ਧਰਨ। ਤੇ ਹੁਣ ਜਿਹੜੀ ਕਿਸੇ ਬੈਗ ਤੋਂ ਨਿਕਲੇ ਨਾ ਫਿਰ। ਸੋ ਦੋਸਤੋ, ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਮੋਦੀ ਸਰਕਾਰ ਦੀਆਂ ਚੀਕਾਂ ਕਢਾ ਦਿਓ, ਚੀਕਾਂ। ਫਿਰ ਸਾਡਾ ਕੰਮ ਹੈ ਸੈਂਟਰ ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਉਣੇ, ਪੰਜਾਬ ਦਾ ਦੱਬਿਆ ਹੋਇਆ ਪੈਸਾ ਲੈ ਕੇ ਆਉਣਾ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆਂ, ਜੇ ਕੋਈ ਵੱਧ ਘੱਟ ਬੋਲਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।